ਲਓ ਜੀ, ਅੱਜ ਇੱਕ ਮਜ਼ਦੂਰ ਦਿਵਸ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਵਾ ਬੁਰਜ ਰਾਠੀ ਦੀ ਕਲਮ ਤੋਂ ਲਿਖੀਆਂ ਹੋਈਆਂ ਚੰਦ ਕੁ ਲਾਈਨਾਂ ਤੁਹਾਡੀ ਨਜ਼ਰ ਕਰਨ ਲੱਗਿਆ। ਸੋ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਬੜੀ ਮਿਹਰਬਾਨੀ ਤੁਹਾਡੀ। ਹੋ ਸੁੱਤਿਆ ਜਾਗ ਓਏ ਮਜ਼ਦੂਰਾ, ਖਾਵੇਂ ਗੋਲੀ ਪੋਸਤ ਚੂਰਾ। ਸੁੱਤਿਆ ਜਾਗ ਓਏ ਮਜ਼ਦੂਰਾ, ਖਾਵੇਂ ਗੋਲੀ ਪੋਸਤ ਚੂਰਾ। ਹੋ ਤੇਰਾ ਅਜੇ ਹੈ ਕਾਜ ਅਧੂਰਾ, ਕਿਉਂ ਨੀ ਬਹਿ ਕੇ ਸੋਚੀਦਾ? ਹੋ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਹੋ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਹੋ ਸਾਰਾ ਕੰਮ ਮਸ਼ੀਨਰੀ ਹੋਇਆ, ਤੈਥੋਂ ਆ ਵੱਡਿਆਂ ਨੇ ਖੋਹਿਆ। ਸਾਰਾ ਕੰਮ ਮਸ਼ੀਨਰੀ ਹੋਇਆ, ਤੈਥੋਂ ਆ ਵੱਡਿਆਂ ਨੇ ਖੋਹਿਆ। ਹੋ ਤੂੰ ਜਾ ਚੌਂਕ ਦੇ ਵਿੱਚ ਖਲੋਇਆ ਓਏ, ਵਿਕਦਾ ਗੱਭਰੂ ਚੋਟੀ ਦਾ। ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਓਏ ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਹੋ ਕਣਕ ਤੈਨੂੰ ਜੋ ਮਿਲਦੀ ਸਰਕਾਰੀ, ਇਹ ਤਾਂ ਪੰਜ ਕਿਲੋ ਹੈ ਸਾਰੀ। ਓਏ ਮਿਲਦੀ ਸਾਲ 'ਚ ਹੈ ਦੋ ਵਾਰੀ, ਇਹ ਤਾਂ ਕੰਮ ਕਲੋਟੀ ਦਾ। ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਓਏ ਸੱਜਣਾ, ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਓਏ ਜਿੱਦਾਂ ਗਊਆਂ ਫਿਰਨ ਅਵਾਰਾ, ਐਦਾਂ ਹਾਲ ਹੋ ਜੂਗਾ ਮਾੜਾ। ਜਿੱਦਾਂ ਗਊਆਂ ਫਿਰਨ ਅਵਾਰਾ, ਐਦਾਂ ਹਾਲ ਹੋ ਜੂਗਾ ਮਾੜਾ। ਤੇਰਾ ਕੁੜਮ ਕਬੀਲਾ ਸਾਰਾ ਵੇਖੀਂ ਕਿਵੇਂ ਦਬੋਚੀਦਾ। ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਓਏ ਸੱਜਣਾ, ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਓਏ ਮਸਲਾ ਰੋਟੀ ਦਾ। ਓਏ ਮੰਗ ਲੈ ਦੋ ਹੱਥਾਂ ਲਈ ਗਹਿਣਾ, ਜੇ ਤੈਂ ਖੁਸ਼ ਕਾਮਿਆ ਰਹਿਣਾ। ਮੰਗ ਲੈ ਦੋ ਹੱਥਾਂ ਲਈ ਗਹਿਣਾ, ਜੇ ਤੈਂ ਖੁਸ਼ ਕਾਮਿਆ ਰਹਿਣਾ। ਓਏ ਬਾਵੇ ਰਾਠੀ ਦਾ ਏ ਕਹਿਣਾ, ਨਹੀਂ ਭਾਈਆਂ ਨਾਲ ਰੋਸੀਦਾ। ਬਾਵੇ ਰਾਠੀ ਦਾ ਏ ਕਹਿਣਾ ਓਏ, ਨਹੀਂ ਭਾਈਆਂ ਨਾਲ ਰੋਸੀਦਾ।
ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ। ਓਏ ਸੱਜਣਾ, ਬਿਨਾਂ ਸੰਘਰਸ਼ਾਂ ਹੱਲ ਨਹੀਂ ਹੋਣਾ ਮਸਲਾ ਰੋਟੀ ਦਾ।